Waheguru Waheguru.
Film Guru Nanak Jahaz release ਹੋਈ ਵੀਰਵਾਰ ਪਹਿਲੀ ਮਈ ਨੂੰ, ਯਾਨੀ ਲੇਬਰ ਡੇ ਵਾਲੇ ਦਿਨ। ਹੁਣ ਤੱਕ ਤੁਸੀਂ ਇਸ ਫਿਲਮ ਦਾ ਟ੍ਰੇਲਰ ਦੇਖ ਚੁੱਕੇ ਹੋਵੋਗੇ, ਬਹੁਤ ਸਾਰੀਆਂ ਗੱਲਾਂ ਵੀ ਸੁਣ ਚੁੱਕੇ ਹੋਵੋਗੇ। ਹਾਂ, ਕਿਉਂਕਿ ਫਿਲਮ ਰਿਲੀਜ਼ ਹੋ ਚੁੱਕੀ ਹੈ ਤਾਂ ਤੁਸੀਂ ਬਹੁਤ ਸਾਰੇ ਪਬਲਿਕ ਰਿਵਿਊ ਵੀ ਵੇਖ ਚੁੱਕੇ ਹੋਵੋਗੇ।
ਬਹੁਤ ਵਧੀਆ, ਚੰਗਾ ਲੱਗਿਆ ਜੀ। ਬਹੁਤ ਵਧੀਆ ਮੂਵੀ ਹੈ ਜੀ।
ठीक है, बहुत अच्छी बनी है।
ਅਸੀਂ ਵੀ ਇਸ ਫਿਲਮ ਦੇ ਬਾਰੇ ਹੀ ਆਪਣੇ ਇਸ ਐਪੀਸੋਡ ਦੇ ਵਿੱਚ ਕੁਝ ਗੱਲਾਂ ਕਰਾਂਗੇ। ਸਟਾਰਟ ਕਰਨ ਤੋਂ ਪਹਿਲਾਂ ਮੈਂ ਇਹ ਕਲੀਅਰ ਕਰ ਦੇਵਾਂ ਕਿ ਇਸ ਰਿਵਿਊ ਨੂੰ ਮੈਂ ਦੋ ਹਿੱਸਿਆਂ ਦੇ ਵਿੱਚ ਵੰਡਿਆ। ਪਹਿਲਾ ਹਿੱਸਾ ਉਹਨਾਂ ਲਈ ਜਿਨ੍ਹਾਂ ਨੇ ਇਹ ਫਿਲਮ ਦੇਖਣ ਜਾਣਾ ਹੈ ਤੇ ਦੂਜਾ ਉਹਨਾਂ ਲਈ ਜੋ ਦੇਖ ਆਏ ਨੇ। So let's start with the first part ਕਿ ਜੇ ਤੁਸੀਂ ਫਿਲਮ ਦੇਖਣ ਜਾਣਾ ਹੈ
ਇੱਕ ਸੌ ਤੇ ਗਿਆਰਾਂ ਸਾਲ ਪਹਿਲਾਂ ਇੱਕ ਸਫੀਰ ਤੇ ਇੱਕ ਬਾਗੀ।
ਤਾਂ ਤੁਹਾਨੂੰ ਮਿਲੇਗੀ ਇੱਕ ਅਜਿਹੀ ਫਿਲਮ ਜਿਹਦੇ 'ਚ ਸ਼ਾਨਦਾਰ ਸੀਜੀ, ਕੰਪਿਊਟਰ ਗ੍ਰਾਫਿਕਸ, ਸ਼ਾਨਦਾਰ ਸਿਨੇਮੈਟੋਗ੍ਰਾਫੀ, ਬਿਹਤਰੀਨ ਕਰੈਕਟਰਾਈਜੇਸ਼ਨ ਤੇ ਇਸ ਤੋਂ ਇਲਾਵਾ ਫਿਲਮ ਤੁਹਾਨੂੰ ਲੈ ਕੇ ਜਾਏਗੀ ਪੀਰੀਅਡ ਡਰਾਮਾ ਵੱਲ, ਤੁਹਾਨੂੰ ਆਪਣੇ ਸ਼ਾਨਾ ਮੱਤੇ ਇਤਿਹਾਸ ਤੋਂ ਰੂਬਰੂ ਕਰਵਾਏਗੀ, ਜਾਣੂ ਕਰਵਾਏਗੀ ਤੇ ਹਾਂ, ਸਭ ਤੋਂ ਅਹਿਮ ਗੱਲ ਕਿ ਤੁਹਾਨੂੰ ਸਿੱਖੀ ਸਿਧਾਂਤਾਂ ਤੇ ਸਿੱਖੀ ਮਰਿਆਦਾ ਦੇ ਦਿਲ ਟੁੰਬਣ ਵਾਲੇ ਸੀਕੁਐਂਸਿਸ ਇਸ ਫਿਲਮ ਦੇ ਵਿੱਚ ਦੇਖਣ ਨੂੰ ਮਿਲਣਗੇ ਤੇ ਉਹ ਵੀ ਬਾਰ-ਬਾਰ।
ਪਹਿਲਾਂ ਵੀ ਇੱਕ ਜਹਾਜ਼ ਇਸੇ ਤਰ੍ਹਾਂ ਤੂਫਾਨ 'ਚ ਫਸਿਆ ਸੀ, ਮੱਖਣ ਸ਼ਾਹ ਲਬਾਣੇ ਦਾ।
ਇਹ ਫਿਲਮ ਤੁਸੀਂ ਆਪਣੀ ਕੰਪਲੀਟ ਫੈਮਿਲੀ ਦੇ ਨਾਲ ਦੇਖਣ ਜਾ ਸਕਦੇ ਹੋ ਤੇ ਮੇਰਾ ਦਾਅਵਾ ਹੈ ਕਿ ਤੁਹਾਨੂੰ ਫਿਲਮ ਦੇ ਦੌਰਾਨ ਤੇ ਫਿਲਮ ਤੋਂ ਬਾਅਦ ਵੀ ਆਪਣੀ ਫੈਮਿਲੀ ਨਾਲ ਅੱਖ ਨਾਲ ਅੱਖ ਮਿਲਾ ਕੇ ਗੱਲ ਕਰਨ ਦੇ ਵਿੱਚ ਸ਼ਰਮ ਨਹੀਂ, ਸਗੋਂ ਮਾਣ ਮਹਿਸੂਸ ਹੋਏਗਾ। ਇਹ ਫਿਲਮ ਇੱਕ ਲਵ ਸਟੋਰੀ ਹੈ, <laughs> ਜੀ ਹਾਂ, ਜਿਹਦੇ 'ਚ ਮੁਹੱਬਤ ਹੈ ਆਪਣੇ ਦੇਸ਼ ਦੇ ਲਈ, ਆਪਣੇ ਧਰਮ ਦੇ ਲਈ, ਆਪਣੀ ਕੌਮ ਦੇ ਲਈ। ਇਹ ਫਿਲਮ ਗੁਰਬਾਣੀ ਦੇ ਹਵਾਲੇ ਤੋਂ ਬੇਹੱਦ ਖੂਬਸੂਰਤ ਸੁਰਾਂ, ਸਾਜ਼ਾਂ ਤੇ ਆਵਾਜ਼ਾਂ ਦਾ ਸੁਮੇਲ ਹੈ। ਇਹ ਫਿਲਮ ਪੰਜਾਬੀ ਸਿਨੇਮਾ ਦੇ ਠਾਠਾਂ ਮਾਰਦੇ ਦਰਿਆ 'ਚ ਇੱਕ ਆਮ ਜਾਂ ਰੈਗੂਲਰ ਜਿਹੀ ਨਹੀਂ, ਬਲਕਿ ਇੱਕ ਬੁਲੰਦ ਲਹਿਰ ਹੈ ਜੋ ਜਦੋਂ ਤੁਹਾਡੀਆਂ ਅੱਖਾਂ ਨਾਲ ਟਕਰਾਉਂਦੀ ਹੈ ਤਾਂ ਰੂਹ ਨੂੰ ਤਸਕੀਨ ਜਿਹੀ ਦਿੰਦੀ ਹੈ। guru nanak jahaz ਇੱਕ ਹਿਸਟੋਰੀਕਲ ਡਰਾਮਾ ਹੈ ਜੋ ਕੈਨੇਡਾ 'ਚ ਸ਼ੁਰੂਆਤੀ ਪ੍ਰਵਾਸੀਆਂ ਦੇ ਸੰਘਰਸ਼ਾਂ ਦੀ ਯਾਦ ਦਿਵਾਉਂਦਾ ਹੈ। ਸੋ ਇਹ ਸਨ ਉਹ ਗੱਲਾਂ ਜਿਨ੍ਹਾਂ ਕਰਕੇ ਤੁਹਾਨੂੰ ਇਸ ਫਿਲਮ ਨੂੰ ਜ਼ਰੂਰ ਦੇਖਣਾ ਚਾਹੀਦਾ।
ਤੇਰੇ ਜਜ਼ਬੇ ਨੂੰ ਸਲਾਮ ਹੈ ਮੇਵਾ ਸਿਆਂ, ਪਰ ਸਾਡੇ ਵਾਲੇ ਭੁੱਲ ਜਾਂਦੇ ਆ।
ਸਾਡੇ ਵਾਲੇ ਭਾਵੇਂ ਯਾਦ ਰੱਖਣ ਜਾਂ ਨਾ ਰੱਖਣ, ਪਰ ਇਹਨਾਂ ਵਰਗੇ ਤਾਂ ਨਹੀਂ ਕਦੇ ਭੁੱਲਦੇ।
Let's move on to the second part of the review. ਇਹ ਪਾਰਟ ਉਹਨਾਂ ਲਈ ਹੈ ਜਿਨ੍ਹਾਂ ਨੇ ਮੂਵੀ ਦੇਖ ਲਈ। ਐਜ਼ ਐਕਸਪੈਕਟਡ ਹਾਲ ਦੇ ਵਿੱਚ ਜ਼ਿਆਦਾ ਕਰਕੇ ਸਿੱਖ ਦਰਸ਼ਕ ਹੀ ਸਨ ਤੇ ਉਹ ਵੀ ਉਹ ਜੋ ਫਿਲਮ ਦੇਖਣ ਹੀ ਆਏ ਸਨ, ਆਈ ਮੀਨ ਫਨ ਕਰਨ ਜਾਂ ਖੱਪ ਪਾਉਣ ਨਹੀਂ ਆਏ ਸਨ। ਚਲੋ ਫਿਰ ਹੁਣ ਸ਼ੁਰੂ ਕਰਦੇ ਹਾਂ ਸ਼ੁਰੂ ਤੋਂ।
ਫਿਲਮ ਦੀ ਓਪਨਿੰਗ ਤੋਂ ਹੀ ਪਤਾ ਲੱਗ ਜਾਂਦਾ ਹੈ ਕਿ ਆਰਟ ਟੀਮ ਨੇ ਜਿੰਨੀ ਮਿਹਨਤ ਕੀਤੀ ਹੈ, ਉਹ ਦਰਸ਼ਕਾਂ ਤੱਕ ਵੀ ਪਹੁੰਚੀ ਹੈ। ਪਰ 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 ਗੁਰਪ੍ਰੀਤ ਘੁੱਗੀ ਯਾਨੀ ਬਾਬਾ ਗੁਰਦਿੱਤ ਸਿੰਘ ਹੋਰਾਂ ਦੀ ਓਪਨਿੰਗ ਵਾਲੇ ਸੀਨ 'ਚ ਸਾਫ਼ ਪਤਾ ਲੱਗਦਾ ਹੈ ਕਿ ਦਾੜ੍ਹੀ ਕੁਝ ਜ਼ਿਆਦਾ ਹੀ ਫੇਕ ਹੈ। ਇਨਫੈਕਟ ਘੁੱਗੀ ਹੋਰਾਂ ਦੀ ਦਾੜ੍ਹੀ ਠੀਕ ਉਵੇਂ ਹੀ ਅੱਖਰਦੀ ਹੈ ਜਿਵੇਂ ਪੰਜਾਬ ਉੱਨੀ ਸੌ ਚੁਰਾਸੀ ਫਿਲਮ ਦੇ ਵਿੱਚ ਕਿਰਨ ਖੇਰ ਦੇ ਤਰਾਸ਼ੇ ਹੋਏ ਭਰਵੱਟੇ। ਜਿਵੇਂ ਜਿਵੇਂ ਫਿਲਮ ਅੱਗੇ ਵੱਧਦੀ ਹੈ, ਦਾੜ੍ਹੀ ਵੀ ਬਦਲਦੀ ਜਾਂਦੀ ਹੈ ਜਾਂ ਸ਼ਾਇਦ ਮੇਕਅਪ ਵਾਲਾ ਬਦਲਦਾ ਜਾਂਦਾ ਹੈ। ਗੁਰਪ੍ਰੀਤ ਘੁੱਗੀ ਦੇ ਕੈਰੈਕਟਰ ਦੇ ਮੂਡ ਵਿੱਚ ਵੀ ਕੰਟੀਨਿਊਟੀ ਦਾ ਫਰਕ ਪੂਰੀ ਫਿਲਮ ਦੇ ਵਿੱਚ ਸਾਫ਼ ਨਜ਼ਰ ਆਉਂਦਾ ਹੈ। ਕਈ ਵਾਰ ਇੱਕ ਐਕਟਰ ਦੇ ਦੋ ਸੀਨ ਹੀ ਸ਼ੂਟ ਹੋਣ ਦੇ ਵਿੱਚ ਕਾਫੀ ਗੈਪ ਪੈ ਜਾਂਦਾ ਹੈ, ਮਹੀਨਿਆਂ ਦਾ ਪੈ ਜਾਂਦਾ ਹੈ, ਜਿਹਦੇ ਕਰਕੇ ਐਕਟਰ ਦੀ ਐਕਟਿੰਗ ਦਾ ਇਹ ਫਰਕ ਆਉਣਾ ਸੁਭਾਵਿਕ ਹੈ। ਇਸ ਫਿਲਮ ਨੂੰ ਵੀ ਕਹਿੰਦੇ ਨੇ ਕਿ ਦੋ ਸਾਲ ਦਾ ਅਰਸਾ ਲੱਗਾ ਹੈ। ਦਰਸ਼ਕ ਇਸ ਨੂੰ ਸਮਝਦੇ ਨੇ, ਪਰ ਫਿਲਮ ਬਣਾਉਣ ਵਾਲਿਆਂ ਨੂੰ ਵੀ ਤਾਂ ਇਹ ਪਤਾ ਹੋਣਾ ਚਾਹੀਦਾ ਹੈ ਨਾ ਕਿ ਦਰਸ਼ਕ ਇਸ ਨੂੰ ਸਮਝਦੇ ਨੇ। Let's move ahead. ਜਹਾਜ਼ ਦੀ ਭਾਲ ਇੱਕ ਪਾਸੇ ਤੇ ਦੂਜੇ ਪਾਸੇ ਕੈਨੇਡਾ 'ਚ ਰਹਿੰਦੇ ਸਿੱਖ ਵੀਰ ਭਾਰਤ ਤੋਂ ਆ ਰਹੇ ਜਹਾਜ਼ ਦੀ ਖਬਰ ਤੋਂ ਜਦੋਂ ਜਾਣੂ ਹੁੰਦੇ ਨੇ ਤਾਂ ਹਾਲ ਦੇ ਵਿੱਚ ਗੂੰਜ ਉੱਠਦਾ ਹੈ।
ਚੜਿਆ ਪੰਜਾਬ ਆਉਂਦਾ ਹੱਟ ਪਿੱਛੇ ਹੱਟ ਪਿੱਛੇ, ਚੜਿਆ ਪੰਜਾਬ ਆਉਂਦਾ ਹੱਟ ਪਿੱਛੇ ਹੱਟ ਪਿੱਛੇ।
ਤਰਸੇਮ ਜੱਸਰ ਤੇ ਕੁਲਬੀਰ ਝਿੰਜਰ ਦੀ ਆਵਾਜ਼ ਤੇ ਹਰਜ ਨਾਗਰਾ ਦੇ ਮਿਊਜ਼ਿਕ ਦੇ ਨਾਲ ਸਜਿਆ ਇਹ ਗੀਤ ਉਸ ਵੇਲੇ ਦੇ ਪੰਜਾਬੀਆਂ ਦੇ ਰਹਿਣ ਸਹਿਣ ਤੇ ਕੰਮਕਾਜ ਨੂੰ ਦਰਸਾਉਂਦਾ ਹੋਇਆ ਫਿਲਮਾਇਆ ਗਿਆ ਹੈ। ਫਿਰ ਜਹਾਜ਼ ਵਿੱਚ ਸਵਾਰ ਹੋਣਾ ਤੇ ਡਾਇਲੌਗ ਦਾ ਆਉਣਾ ਕਿ ਦੋ ਸੌ ਡਾਲਰ ਇਨ ਹੈਂਡ ਹੋਇੰਗੋ ਤਬ ਕੈਨੇਡਾ ਜਾਏਂਗੋ, ਯਾਨੀ ਇੰਦਰ ਮਾਣੂਕੇ ਦਾ ਕੈਰੈਕਟਰ। ਉਧਰ ਕੈਨੇਡਾ ਦੀ ਕਲੋਨੀਅਲ ਪੀਰੀਅਡ ਦੀ ਸਿਆਸਤ ਤੇ ਸਾਮਰਾਜ ਨਾਲ ਦੋ ਚਾਰ ਹੁੰਦੇ ਪੰਜਾਬੀ ਤੇ ਪੰਜਾਬੀਆਂ ਵਿੱਚ ਹੀ ਸਰਕਾਰ ਦੇ ਪਿੱਠੂ, ਸਮੇਂ ਦੀਆਂ ਅਖਬਾਰਾਂ ਤੇ ਅਖਬਾਰਾਂ ਵਿਚਲੀਆਂ ਭੜਕਾਊ, ਭਟਕਾਊ ਤੇ ਭਰਮਾਊ ਸਿਆਸੀ ਸੁਰਖੀਆਂ, ਸਭ ਕੁਝ ਜਾਣਦੇ ਸਮਝਦੇ ਹੋਏ ਵੀ ਬੇਬਸ ਪੰਜਾਬੀਆਂ ਦੀ ਬੇਬਸੀ ਦੀ ਟੀਸ ਸਾਫ਼ ਸੁਣਾਈ ਦਿੰਦੀ ਹੈ। ਇੱਧਰ ਜਹਾਜ਼ ਦਾ ਸਫ਼ਰ ਤੇ ਸਫ਼ਰ 'ਚ ਸਫ਼ਰ ਕਰਦੇ ਹੋਏ ਸਮੁੰਦਰ ਦਾ ਤੂਫਾਨ, ਡੱਕੇ ਡੋਲੇ ਖਾਂਦਾ guru nanak jahaz ਤੇ ਜਹਾਜ਼ ਦੇ ਡੈਕ ਤੇ ਡਿੱਗਦੇ ਢਹਿੰਦੇ ਮੁਸਾਫਿਰ, ਸਭ ਕੁਝ ਹਿੱਲ ਰਿਹਾ ਹੈ। ਪਰ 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 ਕੋਲੇ ਪਾਉਣ ਵਾਲੇ ਬੰਦੇ ਤੇ ਉਸ ਦੇ ਸ਼ਾਟਸ ਪਰਫੈਕਟਲੀ ਸਟੇਬਲ ਨੇ, ਪਤਾ ਨਹੀਂ ਕਿੱਦਾਂ। Never mind, to balance the situation, here comes yet another musical masterpiece.
ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਕਹੋ ਨਾਨਕ ਹਰ ਭਜ ਮਨਾ, ਜਹ ਬਿਦ ਜਲ ਕੋ ਮੀਨ।
Finally Guru Nanak Jahaz Canada ਪਹੁੰਚਦਾ ਹੈ ਤੇ ਕਲੋਨੀਅਲ ਸਾਜ਼ਿਸ਼ ਤਹਿਤ ਇਸ ਨੂੰ ਬੰਦਰਗਾਹ ਤੇ ਨਹੀਂ ਲੱਗਣ ਦਿੱਤਾ ਜਾਂਦਾ।
ਆਓ ਐ ਕੈਨੇਡਾ ਪੁੱਤ, ਉਹ ਵੇਖ।
ਪੁਲਿਸ, ਅਦਾਲਤ, ਵਕੀਲ, ਰਿਸ਼ਵਤ ਤੇ ਹੋਰ ਵੀ ਬਹੁਤ ਸਾਰੇ ਯਤਨਾਂ ਦੇ ਬਾਵਜੂਦ ਜਹਾਜ਼ ਬੱਜ-ਬੱਜ ਘਾਟ ਵਾਪਸ ਆ ਪਹੁੰਚਦਾ ਹੈ। ਉਧਰ ਦੂਜੇ ਪਾਸੇ ਕੈਨੇਡਾ ਦੇ ਸਿੱਖ ਆਪਸੀ ਫੁੱਟ ਕਾਰਨ ਤੇ ਕੈਨੇਡਾ ਦੀ ਸਿਆਸਤ ਸਦਕਾ ਇੱਕ ਦੂਜੇ ਦੇ ਖੂਨ ਦੇ ਪਿਆਸੇ ਹੋ ਜਾਂਦੇ ਨੇ।
ਇਹ ਜਿਹੜੀ ਗੱਡੀ ਆ ਨਾ, ਆਪਣੇ ਮੁਲਕ 'ਚ ਰਾਜੇ ਮਹਾਰਾਜਿਆਂ ਕੋਲ ਹੁੰਦੀ ਆ।
ਔਕਾਤਾਂ ਭਾਊ ਗੱਡੀਆਂ ਨਾਲ ਨਹੀਂ ਨਾਪੀਆਂ ਜਾਂਦੀਆਂ।
And then out of the box Tarsem Jassar ਯਾਨੀ ਮੇਵਾ ਸਿੰਘ ਨੂੰ ਇਹ ਸਮਝ ਆ ਜਾਂਦੀ ਹੈ ਕਿ ਜੇਕਰ ਸਰਕਾਰ ਦੀ ਸਿਆਸਤ ਨੂੰ ਦੁਨੀਆ ਸਾਹਮਣੇ ਭੰਡਣਾ ਹੈ ਤਾਂ ਇੱਕੋ ਇੱਕ ਰਸਤਾ ਹੈ, ਗੱਦਾਰ ਤੇ ਸਿਆਸਤੀਆਂ ਨੂੰ ਮਾਰਨਾ ਤੇ ਕੋਰਟ 'ਚ ਪੇਸ਼ ਹੋ ਕੇ ਦੁਨੀਆ ਤੱਕ ਆਪਣੀ ਆਵਾਜ਼ ਪਹੁੰਚਾਉਣਾ। And that's what he did. ਇੱਧਰ ਬਜ-ਬਜ ਘਾਟ ਤੇ ਨਿਹੱਥੇ ਲੋਕਾਂ ਨੂੰ ਅੰਗਰੇਜ਼ ਗੋਲੀਆਂ ਦੇ ਨਾਲ ਭੁੰਨ ਦਿੰਦੇ ਨੇ ਤੇ ਉੱਧਰ ਮੇਵਾ ਸਿੰਘ ਨੂੰ ਫਾਂਸੀ, ਤੇ ਇੱਥੇ ਹੀ ਫਿਲਮ ਦਾ ਹੁੰਦਾ ਹੈ ਦੀ ਐਂਡ।
ਬੇਦਿਸ਼ੇ ਹੋਏ ਫਿਰਦੇ ਆਂ।
ਹੁਣ ਕਰਦੇ ਹਾਂ ਇਸ ਫਿਲਮ ਦੇ ਬਾਰੇ ਕੁਝ ਹੋਰ ਗੱਲਾਂ। ਇੱਦਾਂ ਲੱਗਦਾ ਹੈ ਕਿ ਜਿਵੇਂ ਫਿਲਮ ਨੂੰ ਚੰਕਸ ਯਾਨੀ ਪਾਰਟਸ ਦੇ ਵਿੱਚ ਬਣਾਇਆ ਗਿਆ ਹੋਵੇ। ਹਰ ਪਾਰਟ ਆਪਣੇ ਆਪ 'ਚ ਬੇਹੱਦ ਖੂਬਸੂਰਤ ਹੈ, ਪਰ ਟੋਟੈਲਿਟੀ ਦੇ ਵਿੱਚ ਸੀਨਸ ਨੂੰ ਜੋੜਨ ਦੇ ਵਿੱਚ ਪ੍ਰੋਬਲਮ ਲੱਗਦੀ ਹੈ। ਬੈਕਗ੍ਰਾਉਂਡ ਮਿਊਜ਼ਿਕ ਬਹੁਤ ਵਧੀਆ ਹੈ, ਪਰ ਇੱਕ ਫਿਲਮ ਦਾ ਜੋ ਇਮੋਸ਼ਨਲ ਗ੍ਰਾਫ ਬਣ ਸਕਦਾ ਹੈ, ਉਹ ਬਣਦੇ ਬਣਦੇ ਕਿਤੇ ਲੱਗਦਾ ਕਿ ਮਿਸ ਹੋ ਜਾਂਦਾ ਹੈ। Most of the actors were really good ਤੇ ਸਿਚੁਏਸ਼ਨਸ ਵੀ ਬਹੁਤ ਇੰਟੈਂਸ ਬਣਦੀਆਂ ਨੇ। ਜੇ ਜੱਸਰ ਤੇ ਘੁੱਗੀ ਹੋਰਾਂ ਨੂੰ ਇੰਨੀ ਫੁਟੇਜ ਨਾ ਦੇ ਕੇ ਉਹਨਾਂ ਪਾਤਰਾਂ ਨੂੰ ਹੋਰ ਐਸਟੈਬਲਿਸ਼ ਕੀਤਾ ਹੁੰਦਾ ਤਾਂ ਸ਼ਾਇਦ ਮੇਰੇ ਹਿਸਾਬ ਨਾਲ ਬਿਹਤਰ ਹੁੰਦਾ। Well played by Hopkinson indeed. ਜੀ ਹਾਂ, ਅੰਗਰੇਜ਼ ਅਫਸਰ ਨੇ ਬਹੁਤ ਅੱਛੀ ਭੂਮਿਕਾ ਨਿਭਾਈ, ਬਹੁਤ ਅੱਛਾ ਕਿਰਦਾਰ ਨਿਭਾਇਆ। ਅੱਗੇ ਗੱਲ ਕਰੀਏ ਤਾਂ ਪਿਆਸ ਤੇ ਪਾਣੀ ਦੇ ਸੀਨ ਦੇ ਸਮੇਂ ਜਹਾਜ਼ ਤੇ ਸਵਾਰ ਜੇਕਰ ਬੱਚੇ ਤੇ ਮਾਂ, ਯਾਨੀ ਜੋ ਸਮਰੀਤ ਬਾਜਵਾ ਨੇ ਰੋਲ ਨਿਭਾਇਆ, ਉਹਨੂੰ ਵੀ ਜੋੜ ਦਿੱਤਾ ਜਾਂਦਾ ਤਾਂ ਸੀਨ ਹੋਰ ਗ੍ਰਿਪਿੰਗ ਹੋ ਜਾਂਦਾ ਸ਼ਾਇਦ। ਆਖਿਰ 'ਚ ਬਜ-ਬਜ ਘਾਟ ਤੇ ਮਰਦੇ ਲੋਕਾਂ ਦੇ ਵਿੱਚ ਜਿਵੇਂ ਇੰਦਰ ਮਾਣੂਕੇ ਦਾ ਉਹੀ ਦੋ ਸੌ ਡਾਲਰ ਇਨ ਹੈਂਡ ਹੋਇੰਗ ਵਾਲਾ ਡਾਇਲੌਗ ਚਲਾਇਆ ਗਿਆ, ਜੇ ਬੱਚੇ ਵਾਲਾ komagata maru ਮਤਲਬ
komagata maru? ਬਾਪੂ ਜੀ, ਇਹ ਜਹਾਜ਼ ਸਾਨੂੰ ਮਾਰੂ।
ਤੇ ਨਾਲ ਜਹਾਜ਼ ਦੇ ਸ਼ਾਟਸ ਵੀ ਹੁੰਦੇ, ਤੇ ਜੇ ਥੋੜਾ ਹੋਰ ਬਿਲਡ ਕੀਤਾ ਜਾਂਦਾ ਤਾਂ ਸੱਚੀ ਰੁਆਈ ਦੇਣਾ ਸੀ ਲੋਕਾਂ ਨੂੰ। ਫਿਲਮ ਦੀਆਂ ਟ੍ਰਾਂਜੀਸ਼ਨਸ, ਆਈ ਮੀਨ ਜਦੋਂ ਡੇਟ ਤੇ ਟਾਈਮ ਸਕਰੀਨ ਤੇ ਫਲੈਸ਼ ਹੁੰਦਾ ਹੈ ਤੇ ਉਹ ਬਾਰ-ਬਾਰ ਬਦਲਦਾ ਹੈ, ਸੱਚਮੁੱਚ ਲੱਗਦਾ ਹੈ ਕਿ ਕੋਈ ਹਾਲੀਵੁੱਡ ਦੀ ਮੂਵੀ ਚੱਲ ਰਹੀ ਹੋਵੇ। Fantastic visuals. ਇੱਕ ਸੀਨ ਦੇ ਵਿੱਚ ਜਦੋਂ ਪੇਪਰ ਨਹੀਂ ਮਿਲ ਰਹੇ ਹੁੰਦੇ ਤਾਂ ਲੱਗਦਾ ਹੈ ਕਿ ਕੁਝ ਹੋਏਗਾ, ਬਟ the dramatic element ਜਿੰਨਾ ਉਸ ਨੂੰ ਫੁਟੇਜ ਦਿੱਤੀ ਗਈ ਸੀ ਐਵੇਂ ਮੁੱਕ ਜਾਂਦਾ। ਇਸ ਫਿਲਮ 'ਚ ਬਹੁਤ ਸਾਰੇ ਸੰਵਾਦ ਅੰਗਰੇਜ਼ੀ 'ਚ ਰੱਖੇ ਗਏ ਨੇ ਵਿਦ ਪੰਜਾਬੀ ਸਬਟਾਈਟਲਸ। ਐਪਰੀਸ਼ੀਏਟ ਕਿ ਤੁਸੀਂ ਪੰਜਾਬੀ ਆਡੀਅੰਸ ਨੂੰ ਜਮਾ ਅਨਪੜ੍ਹ ਨਹੀਂ ਸਮਝ ਲਿਆ। That's it. ਤੇ ਹੁਣ ਵਾਰੀ ਹੈ ਮਾਈ ਸੀਨ ਆਫ ਐਕਸੀਲੈਂਸ the. Scene ਹੈ ਜਦੋਂ ਸਾਰਾ ਡਰਾਮਾ ਮੁੱਕ ਜਾਂਦਾ ਹੈ, ਆਈ ਮੀਨ ਜਦੋਂ ਮਲਕੀਤ ਰੌਣੀ ਦੀ ਐਂਟਰੀ ਹੁੰਦੀ ਹੈ and he shares the brutal reality of life in a very touchy philosophical way. So ਜੀ, thanks for watching. ਅੱਜ ਲਈ ਬਸ ਇੰਨਾ ਹੀ। Keep watching Khabristan News Network.